ਹਾਂਜੀ, ਜਿਵੇਂ ਕਿ ਤੁਹਾਨੂੰ ਦਿਖਾਇਆ ਵੀ ਆਪਾਂ ਗੁਰਦੁਆਰਾ ਸਾਹਿਬ ਰੁਕੇ ਹਾਂ। ਇਹਨੂੰ ਆਪਣੇ ਬੁਰਕਾ ਬਰਕਾ ਪਾ ਕੇ ਜਾਣਾ, ਸਾਰਾ ਕੁਝ ਅਲਾਓ ਨਹੀਂ ਹੈਗਾ। ਦੇਖੋ ਵੀਡੀਓ, ਕੈਪ ਲੈ ਕੇ ਨਹੀਂ ਜਾਣਾ, ਨੰਗੇ ਸਿਰ ਨਹੀਂ ਜਾਣਾ, ਟੋਪੀ ਲੈ ਕੇ ਨਹੀਂ, ਬੁਰਕਾ ਪਾ ਕੇ, ਛਤਰੀ, ਸਿਗਰਟ, ਬੀੜੀ, ਸਾਰਾ ਕੁਝ ਬੰਦ ਕਰਿਆ ਹੋਇਆ, ਅੰਦਰ ਜਾਣਾ ਨਹੀਂ। ਲੋਕਾਂ ਨੂੰ ਇਹ ਵੀ ਸਮਝਾਇਆ ਹੋਇਆ ਨਾ, ਇੱਧਰਲੇ ਲੋਕ ਆਪਣੇ ਜਿੰਨੇ ਸਿੰਸੀਅਰ ਨਹੀਂ ਹੈਗੇ, ਉਹਨਾਂ ਨੂੰ ਆਪਣੇ ਜਿੰਨੀ ਨੌਲੇਜ ਨਹੀਂ ਹੈਗੀ ਵੀ ਸਿੱਖ ਧਰਮ ਦੇ ਵਿੱਚ ਸਿੱਖ ਧਰਮ ਦੀ ਕੀ ਕੀ ਮਰਿਆਦਾ ਨੇ, ਉਹ ਕੀ ਰੱਖਣੀਆਂ ਨੇ, ਹਨਾ। ਐਵੇਂ ਅਸੀਂ ਚੱਲਦੇ ਆ ਲੰਗਰ ਹਾਲ, ਦੇਖਦੇ ਆ, ਚਾਹ ਚੂਹ ਪੀਵਾਂਗੇ ਜਾ ਕੇ। ਗੁਰਦੁਆਰਾ ਸਾਹਿਬ ਦੇਖੋ, ਜਹਾਜ਼ ਜਿਹੜਾ ਉਹ ਜਹਾਜ਼ ਆ ਨਾ, ਉਹ ਉੱਪਰ ਰੱਖਿਆ, ਉਹਦੇ ਵਿੱਚ ਮਹਾਰਾਜ ਪ੍ਰਕਾਸ਼ ਆ ਇੱਥੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ। ਘੋੜੇ, ਬੁੱਤੇ, ਸ਼ੇਰ, ਸਾਰਾ ਕੁਝ ਬਣਿਆ ਹੋਇਆ। ਉਹ ਉੱਪਰ ਦੇਖੋ ਜਹਾਜ਼ ਆ, ਇਹਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ। ਜੇ ਹੁਣ ਤਾਂ ਟਾਈਮ ਹੈ ਨਹੀਂ, ਜਦੋਂ ਵਾਪਸ ਆਵਾਂਗੇ ਤੁਹਾਨੂੰ ਫਿਰ ਉਹ ਸਮਾਰ ਕੇ ਦਿਖਾਵਾਂਗੇ ਅੰਦਰ ਤੱਕ। ਲਓ ਜੀ, ਅੰਦਰ ਆਇਆ ਲੰਗਰ ਹਾਲ, ਬਹੁਤ ਸੋਹਣਾ ਸਾਫ ਸੁਥਰਾ ਹੈ, ਇੰਨੀ ਸਫਾਈ ਆ। ਤੇ ਇੱਥੇ ਚਾਹ ਪੀਵਾਂਗੇ ਅਸੀਂ ਹੁਣ। ਦਸਵੇਂ ਪਾਤਸ਼ਾਹ ਜੀ ਦੀ ਫੋਟੋ ਕਿੰਨੀ ਸੋਹਣੀ ਆ। ਸੱਚਾ ਪਾਤਸ਼ਾਹ। ਅਸੀਂ ਮੱਥਾ ਟੇਕ ਕੇ ਆ ਗਏ। ਪੰਜੀਰੀ ਦਾ ਭੋਗ ਮਿਲਿਆ ਸੀ ਸਾਨੂੰ, ਅਸੀਂ ਖਾਧਾ, ਬਹੁਤ ਜ਼ਿਆਦਾ ਸਵਾਦ ਸੀ। ਦੇਖ ਲਓ ਗੋਭੀ ਦੀ ਕਿੱਡੀ ਢੇਰੀ ਲਾਈ ਵੀ ਹੈ। ਇਹ ਹੁੰਦੀ ਆ ਗੱਲਬਾਤ ਲੰਗਰ ਵਾਲੀ। ਹੁਣ ਤੱਕ ਸਾਨੂੰ ਐ ਲਾ ਲਓ ਵੀ ਸਿੱਖਾਂ ਦੇ ਲੰਗਰ ਤੋਂ ਇਲਾਵਾ ਹੋਰ ਕਿਤੇ ਕਿਸੇ ਨੇ 2 ਰੁਪਈਆਂ ਦੀ ਚੀਜ਼ ਨਹੀਂ ਖਵਾਈ। ਸਾਰਾ ਉਰੇ ਲੰਗਰ ਆ, ਦਾਲਾਂ ਸਬਜ਼ੀਆਂ ਪਈਆਂ ਨੇ, ਮਿੱਠੇ ਚੌਲ, ਦਾਲਾਂ, ਸਬਜ਼ੀਆਂ, ਸਾਰਾ ਕੁਝ ਪਿਆ, ਚਾਹ ਚੂ।
ਹੈਂ?
ਖਾਂਦੇ ਆ, ਫਿਰ ਕਰਦੇ ਆ ਗੱਲ, ਬਾਬਾ ਭਲੀ ਕਰੇ। ਲਓ ਜੀ, ਸਾਨੂੰ ਬਾਬਾ ਜੀ ਨੇ ਦੇ ਦਿੱਤੀ ਪਰਮਿਸ਼ਨ, ਕਹਿੰਦਾ ਆਪਦੇ ਆਪ ਹੀ ਪਾ ਲਓ ਸਮਾਨ। ਅਸੀਂ ਦੋਨਾਂ ਜਣਿਆਂ ਨੇ ਇੱਕ ਥਾਲੀ 'ਚ ਪਾ ਲਿਆ। ਉਹ ਸਣੀ ਗਿਆ ਹੈ ਗਲਾਸ ਲੈਣ ਪਾਣੀ ਪੀਣ ਨੂੰ, ਕਹਿੰਦਾ ਚਾਹ ਪਾਣੀ ਪੀਵਾਂਗੇ। ਠੀਕ ਆ, ਖਾ ਛਕ ਕੇ ਪ੍ਰਸਾਦਾ ਫਿਰ ਮਿਲਦੇ ਆ ਤੁਹਾਨੂੰ, ਬਾਬਾ ਭਲੀ ਕਰੇ।
ਹਾਂਜੀ, ਸਾਨੂੰ ਬਾਬਾ ਜੀ ਨੇ ਦਿੱਤਾ ਸੇਵਾ ਦਾ ਮੌਕਾ ਤੇ ਸਾਨੂੰ ਮੌਕਾ ਮਿਲਿਆ ਲੰਗਰ ਹਾਲ ਦੇ ਵਿੱਚ ਆਉਣ ਦਾ, ਜਿੱਥੇ ਲੰਗਰ ਤਿਆਰ ਹੁੰਦਾ। ਆਹ ਦੇਖੋ, ਮੈਨੂੰ ਕਹਿੰਦੇ ਵੀ ਆਪਦੀ ਚਾਹ ਦੀ ਕੈਟਲ ਭਰ ਕੇ ਸਿੰਘਾ ਬਾਹਰ ਲੈ ਜਾ, ਤੇ ਹੱਥ ਹੁੱਥ ਧੋ ਕੇ ਅਸੀਂ ਪ੍ਰਸਾਦਾ ਛਕਣ ਤੋਂ ਬਾਅਦ ਸਿੱਧਾ ਉਰੇ ਆ ਗਏ। ਇੱਥੇ ਸਮਾਨ ਦੇਖੋ, ਸਾਰਾ ਬੋਇਲਰ ਨਾਲ ਤਿਆਰ ਹੁੰਦਾ, ਭਾਫ ਨਾਲ ਚੀਜ਼ਾਂ ਤਿਆਰ ਕਰੀਆਂ ਜਾਂਦੀਆਂ ਨੇ ਵੀਰੇ, ਸਟੀਮ ਨਾਲ।
ਹਾਂਜੀ, ਅਸੀਂ ਨਿਕਲ ਰਹੇ ਹਾਂ ਮਹਾਰਾਸ਼ਟਰ ਤੋਂ ਬਾਹਰ। ਆ ਮਹਾਰਾਸ਼ਟਰ ਦਾ ਫੇਰ ਉਹੀ ਪਿੰਡ ਆ ਗਿਆ। 218 ਰੁਪਏ ਦੀ ਪਰਚੀ ਕੱਟਣਗੇ ਆਪਣੀ ਗੱਡੀ ਦੀ, ਕੱਟਦੇ ਹੁੰਦੇ ਆ ਫਾਸਟੈਗ। ਤੇ ਅੱਗੇ ਦੇਖਦੇ ਹਾਂ, 50 ਕੁ ਰੁਪਏ ਐਂਟਰੀ ਲੈਂਦੇ ਨੇ, 50 ਕੁ ਰੁਪਏ ਉਹ ਦੇ ਕੇ ਫਿਰ ਅਸੀਂ ਲੰਘ ਜਾਂਗੇ। ਠੀਕ ਆ ਜੀ, ਬਾਬਾ ਭਲੀ ਕਰੇ।
ਲਓ ਜੀ, ਕੋਚ ਸਾਹਿਬ ਗਏ ਹੋਣੇ ਐਂਟਰੀ ਦੇਣ। ਇਹ ਆ ਗਿਆ ਮਹਾਰਾਸ਼ਟਰ ਦਾ ਬਾਰਡਰ। ਹੁਣ ਅਸੀਂ ਤੇਲੰਗਾਨਾ 'ਚ ਵੜ ਜਾਂਗੇ। ਉਹ ਖੜੀ ਆ ਆਰਟੀਓ ਦੀ ਗੱਡੀ। ਕੋਚ ਸਾਹਿਬ ਹੁਣੀ ਗਏ ਨੇ ਰਿਸ਼ਵਤ ਦੇਣ ਮੰਗਤਿਆਂ ਨੂੰ।